ਸ਼੍ਰੋਮਣੀ AkaliDal ਦੇ ਸੀਨੀਅਰ ਆਗੂ Bikram Majithia ਦੀ ਗ੍ਰਿਫਤਾਰੀ ਦੇ ਮਾਮਲੇ 'ਚ Bikram Majithia ਨੂੰ ਅੱਜ ਵੀ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਖਾਸ ਤੌਰ ਤੇ ਹਾਈ ਕੋਰਟ ਨੇ ਕਿਹਾ ਕਿ ਸੋਧੀ ਹੋਈ ਅਰਜ਼ੀ ਸਹੀ ਤਰੀਕੇ ਦੇ ਨਾਲ ਦਾਖਲ ਨਹੀਂ ਕੀਤੀ ਗਈ। ਮਜੀਠੀਆ ਦੇ ਵਕੀਲ ਨੂੰ ਅਰਜ਼ੀ ਨੂੰ ਸਹੀ ਤਰੀਕੇ ਦੇ ਨਾਲ ਦਾਖਲ ਕਰਨ ਦੇ ਆਦੇਸ਼ ਜਾਰੀ ਹੋਏ ਨੇ। ਅੱਠ ਜੁਲਾਈ ਨੂੰ ਮਾਮਲੇ ਦੀ ਅਗਲੀ ਸੁਣਵਾਈ ਰੱਖੀ ਗਈ ਹੈ। ਮਜੀਠੀਆ ਵੱਲੋਂ ਰਿਮਾਂਡ ਤੇ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਗਈ ਸੀ। ਵਿਜੀਲੈਂਸ ਦੇ ਰਿਮਾਂਡ ਤੇ ਚੱਲ ਰਿਹਾ Bikram Majithia. ਸੋ ਪਹਿਲਾਂ ਸੱਤ ਦਿਨ ਦਾ ਰਿਮਾਂਡ ਮਿਲਿਆ, ਉਸ ਤੋਂ ਬਾਅਦ ਹੁਣ ਚਾਰ ਦਿਨ ਦੇ ਰਿਮਾਂਡ ਤੇ ਹੈ Bikram Majithia. ਸੋ ਹੁਣ ਦੇਖਣਾ ਹੋਏਗਾ ਕਿ ਜਦੋਂ ਅਗਲੀ ਸੁਣਵਾਈ ਹੋਏਗੀ, ਉਸ ਮੌਕੇ ਤੇ ਕੀ ਕੁਝ ਦਲੀਲਾਂ ਤਕਰੀਰਾਂ ਨੇ ਦਿੱਤੀਆਂ ਜਾਂਦੀਆਂ ਨੇ। ਫਿਲਹਾਲ ਦੀ ਘੜੀ ਜੋ ਅਪਡੇਟ ਹੈ ਕਿ ਮਜੀਠੀਆ ਦੇ ਲਈ ਹਲੇ ਰਾਹਤ ਨਹੀਂ ਹੈ। ਹਲੇ ਪ੍ਰੋਪਰ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਹ ਅਰਜੀ ਜਿਹੜੀ ਹੈ ਦਾਖਲ ਕੀਤੀ, ਉਹ ਸੋਧੀ ਹੋਈ ਅਰਜੀ ਕਰਾਰ ਦਿੱਤੀ ਗਈ ਹੈ ਕਿ ਸੋਧੀ ਹੋਈ ਅਰਜੀ ਸਹੀ ਤਰੀਕੇ ਦੇ ਨਾਲ ਦਾਖਲ ਨਹੀਂ ਕੀਤੀ ਗਈ। ਮਾਨਯੋਗ ਹਾਈ ਕੋਰਟ ਨੇ ਕਿਹਾ ਮਜੀਠੀਆ ਦੇ ਵਕੀਲ ਨੂੰ ਅਰਜੀ ਸਹੀ ਤਰੀਕੇ ਦੇ ਨਾਲ ਦਾਖਲ ਕਰਨ ਦੇ ਹੁਕਮ ਹੋਏ ਨੇ, ਆਦੇਸ਼ ਹੋਏ ਨੇ। ਤਾਂ ਇਸ ਦੇ ਨਾਲ ਹੀ ਇਸੇ ਖਬਰ ਤੇ ਤਾਜ਼ਾ ਅਪਡੇਟ ਲੈ ਲੈਂਦੇ ਹਾਂ। ਸਹਿਯੋਗੀ ਰੋਹਿਤ ਬੰਸਲ ਇਸ ਤੇ ਲਾਈਵ ਬਣੇ ਨੇ। ਰੋਹਿਤ, ਆਪ ਤਫਸੀਲ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਆਖਿਰ ਸੋਧੀ ਹੋਈ ਅਰਜੀ ਜਿਹੜੀ ਦਾਖਲ ਨਹੀਂ ਕੀਤੀ ਗਈ ਪ੍ਰੋਪਰ ਤਰੀਕੇ ਦੇ ਨਾਲ, ਆਖਿਰ ਐਕਚੁਅਲ ਦੇ ਵਿੱਚ ਕੀ ਕੁਝ ਇਨਫੋਰਮੇਸ਼ਨ ਹੈ?
ਦੇਖੋ, ਬਿਲਕੁਲ ਜਿਸ ਤਰੀਕੇ ਦੇ ਨਾਲ Bikram Majithia ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ ਤੇ ਉਸ ਮਾਮਲੇ ਦੇ ਵਿੱਚ ਇੱਕ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸੱਤ ਦਿਨ ਦਾ ਰਿਮਾਂਡ ਮਿਲਿਆ ਸੀਗਾ। ਇੱਕ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਕਿ ਰਿਮਾਂਡ ਵੀ ਗਲਤ ਹੈ, ਐਫ ਆਈ ਆਰ ਵੀ ਗਲਤ ਹੈ। ਇਸ ਤੋਂ ਬਾਅਦ ਇਸ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੰਦਰ ਚੈਲੰਜ ਕੀਤਾ ਗਿਆ, ਪਰ ਨਾਲ ਦੀ ਨਾਲ ਚਾਰ ਦਿਨ ਦਾ ਰਿਮਾਂਡ ਹੋਰ ਮਿਲ ਗਿਆ, ਤਾਂ ਇੱਕ ਫਰੈਸ਼ ਐਪਲੀਕੇਸ਼ਨ ਦੇ ਤੌਰ ਦੇ ਉੱਪਰ ਜਿਹੜੀ ਉਹ ਅਪੀਲ ਸੀ ਉਹ ਲਗਾਈ ਗਈ। ਪਰ ਜਦੋਂ ਅੱਜ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਤਾਂ ਸੁਣਵਾਈ ਦੇ ਦੌਰਾਨ ਹੁੰਦਾ ਕੀ ਇਹ ਗੱਲਬਾਤ ਕਰਾਂਗੇ ਫੈਰੀ ਸੋਫ ਜੀ ਨਾਲ। ਫੈਰੀ ਜੀ, ਪੂਰਾ ਮਾਮਲਾ ਕੀ ਸੀਗਾ ਔਰ ਕਿਸ ਤਰੀਕੇ ਦੀ ਸੁਣਵਾਈ ਅੱਜ ਇਸ ਕੋਰਟ ਦੇ ਵਿੱਚ ਰਹੀ ਹੈ?
ਦੇਖੋ, ਅੱਜ ਇਹਨਾਂ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਸੀਗੀ ਕਿ ਪਲੇਸ ਔਨ ਰਿਕਾਰਡ ਕਰਨ ਦੀ ਅਮੈਂਡਡ ਪਟੀਸ਼ਨ ਦੀ। ਜਦੋਂ ਇਹ ਐਪਲੀਕੇਸ਼ਨ ਜਦੋਂ ਹੀਅਰਿੰਗ ਹੋਈ ਤਾਂ ਕੋਰਟ ਦੇ ਵਿੱਚ ਸਭ ਤੋਂ ਪਹਿਲਾਂ ਸਟੇਟ ਵੱਲੋਂ ਇਹੀ ਆਬਜੈਕਸ਼ਨ ਲਿੱਤੀ ਗਈ ਕਿ ਇਹ ਐਪਲੀਕੇਸ਼ਨ ਮੇਨਟੇਨੇਬਲ ਨਹੀਂ ਹੈ, ਕਿ ਪ੍ਰੋਪਰ ਜਿਹੜਾ ਪ੍ਰੋਸੀਜਰ ਹੈ ਉਹ ਫੋਲੋ ਨਹੀਂ ਕੀਤਾ ਹੋਇਆ, ਤੇ ਨਾਲ ਹੀ ਕੁਝ ਅਵਰਮੈਂਟਸ ਇਹੋ ਜਿਹੀਆਂ ਇਹਨਾਂ ਨੇ ਐਪਲੀਕੇਸ਼ਨ ਦੇ ਵਿੱਚ ਲਿਖੀਆਂ ਹੋਈਆਂ ਸੀ ਜਿਹਦੇ ਉੱਤੇ ਕੋਰਟ ਨੇ ਵੀ ਉਹਨਾਂ ਨੂੰ ਝਾੜ ਲਗਾਈ ਕਿ ਇਹੋ ਜਿਹੀ ਚੀਜ਼ ਤੁਸੀਂ ਕੋਈ ਐਪਲੀਕੇਸ਼ਨ ਦੇ ਵਿੱਚ ਕਿਵੇਂ ਲਿਖ ਸਕਦੇ ਹੋ। ਤਾਂ ਉਹਨਾਂ ਦੇ ਜਿਹੜੇ ਲਾਇਰ ਸੀ ਉਹਨਾਂ ਨੇ ਅਪੋਲੋਜਾਈਜ਼ ਕੀਤਾ, ਕੋਰਟ ਨੂੰ ਮਾਫੀ ਮੰਗੀ, ਤੇ ਉਹ ਤੋਂ ਬਾਅਦ ਉਹਨਾਂ ਨੇ ਐਪਲੀਕੇਸ਼ਨ ਵਿਡਰਾਅ ਕੀਤੀ ਕਿ ਅਸੀਂ ਸਾਨੂੰ ਵੀ ਵਿਡਰਾਅ ਕਰਕੇ ਕਿ ਸਾਨੂੰ ਅਸੀਂ ਦੁਬਾਰਾ ਐਪਲੀਕੇਸ਼ਨ ਇਹ ਫਾਈਲ ਕਰਨ ਦੀ ਉਹਨਾਂ ਨੇ ਲਿਬਰਟੀ ਲਿੱਤੀ ਹੈ। ਤੇ ਜਿਹੜੀ ਦੂਸਰੀ ਗੱਲ, ਜਿਹੜੀ ਇੱਕ ਰਿਮਾਂਡ ਦੀ ਐਪਲੀਕੇਸ਼ਨ ਦੀ ਗੱਲ ਸੀਗੀ, ਤਾਂ ਉਹਦੇ 'ਚ ਇੱਕ ਟੈਕਨੀਕਲ ਇਸ਼ੂ ਸੀਗਾ ਵੀ ਉਹ ਛੇ ਜੂਨ ਦੀ ਡੇਟ ਲਿਖੀ ਗਈ ਸੀ ਬਾਈ ਮਿਸਟੇਕ ਉੱਥੇ, ਤੇ ਉਹ ਇਮੀਡੀਏਟਲੀ ਕੋਰਟ ਨੇ ਕੋਰੀਜੈਂਡਮ ਇਸ਼ੂ ਕਰਕੇ, ਆਰਡਰ ਇਸ਼ੂ ਕਰਕੇ ਛੇ ਉਹਦੇ 'ਚ ਕਿਹਾ ਸੀ ਵੀ ਛੇ ਜੂਨ ਛੇ ਜੁਲਾਈ ਸਮਝੀ ਜਾਵੇ।
ਬਿਲਕੁਲ, ਇੱਕ ਚੀਜ਼ ਹੋਰ ਤੁਹਾਡੇ ਤੋਂ ਸਮਝਣੀ ਚਾਹਾਂਗਾ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਵਿਕਰਮ ਦੇ ਵਕੀਲਾਂ ਦੇ ਵੱਲੋਂ, ਉਹਦੇ ਵਿੱਚ ਕੁਝ ਗਲਤੀਆਂ ਸੀਗੀਆਂ, ਸਹੀ ਤਰੀਕੇ ਨਾਲ ਮੂਵ ਨਹੀਂ। ਦੇਸੀ ਭਾਸ਼ਾ 'ਚ ਸਮਝੀਏ, ਵਕੀਲਾਂ ਤੋਂ ਥੋੜਾ ਹਟ ਕੇ, ਤਾਂ ਕਿ ਆਮ ਲੋਕ ਦੇਖ ਰਹੇ ਉਹਨਾਂ ਦੇ ਦਿਮਾਗ 'ਚ ਪੈ ਸਕੇ ਕਿਹੜੀਆਂ-ਕਿਹੜੀਆਂ ਗਲਤੀਆਂ ਸੀ ਜਿਸ ਦੇ ਕਰਕੇ ਉਹਨਾਂ ਦੇ ਵਕੀਲ ਨੂੰ ਮਾਫੀ ਮੰਗਣੀ ਪੈ ਗਈ ਹੈ।
ਦੇਖੋ, ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਸ਼ੂ ਸੀ, ਜਦੋਂ ਵੀ ਤੁਸੀਂ ਕੋਈ ਅਮੈਂਡਮੈਂਟ ਕਰਨੀ ਹੈ ਠੀਕ ਹੈ, ਤਾਂ ਕੋਰਟ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਆਹ ਪੈਰੇ ਦੇ ਵਿੱਚ ਜਾਂ ਆਹ ਪ੍ਰੇਅਰ ਦੇ ਵਿੱਚ, ਹੈਡ ਨੋਟ ਦੇ ਵਿੱਚ ਅਸੀਂ ਆਹ ਅਮੈਂਡਮੈਂਟ ਕਰਨੀ ਹੈ। ਉਹ ਤੋਂ ਬਾਅਦ ਕੋਰਟ ਪਰਮਿਸ਼ਨ ਦਿੰਦੀ ਹੈ, then amended petition ਜਿਹੜੀ ਹੈ ਉਹ ਨਾਲ ਲਗਾਈ ਹੁੰਦੀ ਹੈ, ਤਾਂ ਉਹਨੂੰ ਕੰਸੀਡਰ ਕੀਤਾ ਜਾਂਦਾ। ਇੱਥੇ ਇਹਨਾਂ ਨੇ ਸਿੱਧੀ ਅਮੈਂਡਡ ਜਿਹੜੀ ਪਟੀਸ਼ਨ ਸੀਗੀ ਉਹ ਪਲੇਸ ਔਨ ਰਿਕਾਰਡ ਦੀ ਕਰਤੀ। ਤਾਂ ਪਹਿਲੀ ਜਿਹੜੀ ਪਟੀਸ਼ਨ ਆਲਰੇਡੀ ਹੈਗੀ ਆ, ਉਹਦੇ 'ਚ ਇਹ ਤਾਂ ਇਹਨਾਂ ਨੇ ਕੀ ਕਹਿੰਦੇ ਪਰਮਿਸ਼ਨ ਹੀ ਨਹੀਂ ਮੰਗੀ ਕਿ ਹਾਂਜੀ ਇਹਦੇ ਵਿੱਚ ਅਸੀਂ ਆਹ ਆਹ ਚੇਂਜਸ ਕਰ ਰਹੇ ਹਾਂ। ਤਾਂ ਉਹ ਇੱਕ ਪ੍ਰੋਸੀਜਰਲ ਜਿਹੜਾ ਸੀਗਾ ਇਸ਼ੂ ਸੀਗਾ। ਤੇ ਨਾਲ ਹੀ ਉਹਨਾਂ ਨੇ ਲਿਖਿਆ ਸੀ ਵੀ ਕੋਰਟ ਦੇ ਆਰਡਰ ਵੀ ਜਿਹੜਾ ਐਪਲੀਕੇਸ਼ਨ 'ਚ ਲਿਖਿਆ ਹੋਇਆ ਸੀ ਵੀ ਕੋਰਟ ਨੇ ਵਰਬਲੀ ਆਰਡਰ ਦਿੱਤਾ ਸੀਗਾ। ਤਾਂ ਕੋਰਟ ਨੇ ਇਸ ਚੀਜ਼ ਦੇ ਉੱਤੇ ਕਾਫੀ ਸੀਰੀਅਸਲੀ ਲੈਂਦੇ ਹੋਏ ਕਿ ਅਸੀਂ ਕਿਹੜੇ ਇਹੋ ਜਿਹੇ ਅਸੀਂ ਵਰਬਲ ਆਰਡਰਸ ਇਸ਼ੂ ਕੀਤੇ ਨੇ ਜਿਹਦੇ ਕਰਕੇ ਜਿਹਨੂੰ ਤੁਸੀਂ ਮੈਂਸ਼ਨ ਕਰ ਰਹੇ ਹੋ, ਤਾਂ ਉਹਦੇ ਉੱਤੇ ਉਹਨਾਂ ਨੇ ਮਾਫੀ ਮੰਗੀ ਕੋਰਟ ਦੇ ਵਿੱਚ ਤੇ ਕਿਹਾ ਕਿ ਇਹ ਸਾਨੂੰ ਜਿਹੜੀ ਆ ਵਿਡਰਾਅ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ ਤੇ ਦੁਬਾਰਾ ਅਸੀਂ ਫਾਈਲ ਕਰ ਸਕੀਏ। ਸੋ
ਹੈਰੀ ਜੀ, ਇੱਕ ਚੀਜ਼ ਹੋਰ ਸਮਝਣਾ ਚਾਹਾਂਗੇ, ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਕਹਿ ਲਈਏ ਕਿ ਸਰਕਾਰ ਦਾ ਪੱਖ ਜਾਂ ਵਿਜੀਲੈਂਸ ਦਾ ਪੱਖ ਕੋਰਟ ਦੇ ਅੰਦਰ ਰੱਖਿਆ ਹੋਏਗਾ, ਕਿਹੜੀਆਂ ਕਿਹੜੀਆਂ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਤੱਕ ਪੁੱਛਗਿੱਛ ਦੇ ਵਿੱਚ ਸਾਹਮਣੇ ਆਈਆਂ ਨੇ, ਜਿਹੜੀਆਂ ਕੋਰਟ ਦੇ ਸਾਹਮਣੇ ਤੁਸੀਂ ਪਲੇਸ ਕੀਤੀਆਂ ਜਾਂ ਕੋਰਟ ਦੇ ਸਾਹਮਣੇ ਤੁਸੀਂ ਰੱਖਣੀਆਂ ਸੀਗੀਆਂ?
ਦੇਖੋ, ਕਾਫੀ ਇਹੋ ਜਿਹੇ ਇਸ਼ੂਜ਼ ਨੇ। ਤੁਸੀਂ ਆਏ ਤਾਂ ਹੁਣ ਹਾਈ ਕੋਰਟ ਦੇ ਚੋਂ ਆਰਡਰਸ ਚੈਲੰਜ ਕਰਨ ਆਏ ਨੇ ਰਿਮਾਂਡ ਦੇ। ਜਿਹੜੇ ਰਿਮਾਂਡ ਦੇ ਆਰਡਰਸ ਹੋਏ ਨੇ, ਜਦੋਂ ਫਸਟ ਟਾਈਮ ਪੱਚੀ ਜੂਨ ਨੂੰ ਇਹਨਾਂ ਨੂੰ ਅਰੈਸਟ ਕੀਤਾ ਗਿਆ, ਛੱਬੀ ਜੂਨ ਨੂੰ ਜਦੋਂ ਪੇਸ਼ ਕੀਤਾ ਗਿਆ, ਉਦੋਂ ਵੀ ਢਾਈ ਤਿੰਨ ਘੰਟੇ ਬਹਿਸ ਚੱਲੀ ਸੀ। ਇਹਨਾਂ ਨੇ ਸਾਰੇ ਜਿਹੜੇ ਤੱਥ ਸੀਗੇ ਜੋ ਪ੍ਰਾਈਮਾ ਫੇਸਾਈ ਉਸ ਟਾਈਮ ਦੇ ਉੱਤੇ ਕੇਸ ਦੇ, ਜਦੋਂ ਤਾਂ ਹਜੇ ਇਨਵੈਸਟੀਗੇਸ਼ਨ ਬੜੀ ਸਟਾਰਟ ਹੀ ਹੋਈ ਸੀਗੀ, ਤੇ ਉਸ ਟਾਈਮ ਦੇ ਉੱਤੇ ਜਿੰਨੇ ਤੱਥ ਉਸ ਟਾਈਮ ਤੱਕ ਅਵੇਲੇਬਲ ਸੀਗੇ ਸਾਰੇ ਪੇਸ਼ ਕੀਤੇ ਗਏ ਕੋਰਟ ਦੇ ਵਿੱਚ ਵੀ ਕਿੰਨਾ ਪੰਜ ਸੌ ਚਾਲੀ ਕਰੋੜ ਦਾ ਹੇਰਫੇਰ ਕਿਸ ਤਰੀਕੇ ਨਾਲ ਹੋਇਆ ਹੋਇਆ, ਕਿਵੇਂ ਉਹ ਡਿਸਪ੍ਰੋਪੋਰਸ਼ਨੇਟ ਐਸੈਟਸ ਹੈਗੇ ਨੇ, ਸਾਰਾ ਕੁਝ ਕੋਰਟ ਦੇ ਵਿੱਚ ਐਕਸਪਲੇਨ ਕੀਤਾ ਗਿਆ ਵਿਦ ਡਾਕੂਮੈਂਟਰੀ ਐਵੀਡੈਂਸ। ਉਹਨਾਂ ਨੇ ਉਹਦੀ ਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ, ਬਟ ਕੋਰਟ ਨੇ ਉਸ ਨੂੰ ਜਿਹੜੇ ਡਿਸਮਿਸ ਕੀਤਾ ਤੇ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ। ਠੀਕ ਹੈ, ਸੱਤ ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਜਦੋਂ ਅਗਲੀ ਡੇਟ ਦੇ ਉੱਤੇ ਪੇਸ਼ ਕੀਤਾ ਗਿਆ, ਉਦੋਂ ਫਿਰ ਦੁਬਾਰਾ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਨਵੇਂ ਤੱਥ ਨਿਕਲ ਕੇ ਆਏ, ਜਿਵੇਂ ਉਹ ਜਿਹੜੇ ਕਿ ਉਸ ਦਿਨ ਦੱਸੇ ਵੀ ਗਏ ਸੀ ਦੋ ਜੁਲਾਈ ਨੂੰ ਕਿ ਕਾਫੀ ਇਹੋ ਜਿਹੀ ਪ੍ਰਾਪਰਟੀਆਂ ਨਿਕਲ ਕੇ ਆਈਆਂ, ਬਨਾਮੀ ਟ੍ਰਾਂਜੈਕਸ਼ਨਸ ਨਿਕਲ ਕੇ ਆਈਆਂ, ਇਹਨਾਂ ਦੇ ਸੀਏਸ ਤੋਂ ਕਾਫੀ ਕੁਝ ਡਾਟਾ ਨਿਕਲ ਕੇ ਆਇਆ। ਉਹ ਸਾਰਾ ਕੁਝ ਕੋਰਟ ਨੂੰ ਦੱਸਿਆ ਗਿਆ। ਉਸ ਤੋਂ ਬਾਅਦ ਹੀ ਕੋਰਟ ਨੇ ਦੁਬਾਰਾ ਜਿਹੜਾ ਚਾਰ ਦਿਨ ਦਾ ਰਿਮਾਂਡ ਦਿੱਤਾ ਗਿਆ। ਤੇ ਹੁਣ ਇਹੀ ਚੀਜ਼ ਜਿਹੜੇ ਆਰਡਰਸ ਨੇ ਪਹਿਲਾਂ ਸੱਤ ਦਿਨ ਵਾਲਾ ਇਹਨਾਂ ਨੇ ਚੈਲੰਜ ਕੀਤਾ ਸੀ, ਉਹ ਆਲਰੇਡੀ ਕੱਲ੍ਹ ਜਦੋਂ ਲੱਗਿਆ ਸੀਗਾ ਤਾਂ ਕਹਿੰਦੇ ਕਿ ਉਹ ਕਿਉਂਕਿ ਆਰਡਰ ਉਹ ਸੱਤ ਦਿਨ ਖਤਮ ਹੋ ਗਏ, ਇਸ ਕਰਕੇ ਅਸੀਂ ਅਗਲਾ ਕਰਨਾ। ਹੁਣ ਇਹਦੇ ਵਿੱਚ ਅਗਲਾ ਜਿਹੜਾ ਆਰਡਰ ਹੈ ਛੇ ਜੁਲਾਈ ਤੱਕ ਦਾ, ਤੇ ਨੀਚੇ ਜਿਹੜੀ ਹਾਈ ਕੋਰਟ ਜਿਹੜੀ ਹਾਈ ਕੋਰਟ ਦੇ ਵਿੱਚ ਡੇਟ ਅੱਠ ਜੁਲਾਈ ਆ। ਤਾਂ ਦੇਖੋ ਹੁਣ ਅੱਠ ਜੁਲਾਈ ਨੂੰ ਕੀ ਕਰਦੇ ਨੇ। ਹੁਣ
ਅੱਠ ਜੁਲਾਈ ਨੂੰ ਤਾਂ ਫੇਰ ਲੱਗਦਾ ਕਿ ਨਵਾਂ ਕੋਈ ਫਰੈਸ਼ ਜਾਂ ਤਾਂ ਕੁਝ ਦਿਨ ਦਾ ਰਿਮਾਂਡ ਮਿਲੇਗਾ ਜਾਂ ਸਿੱਧੇ ਤੌਰ ਦੇ ਉੱਪਰ ਕਹੀਏ ਕਿ ਜੇਲ੍ਹ ਭੇਜ ਦਿੱਤਾ ਜਾਏਗਾ। ਤਾਂ ਫਿਰ ਇੱਕ ਤਰੀਕੇ ਦੇ ਨਾਲ ਅੱਠ ਜੁਲਾਈ ਨੂੰ ਵੀ ਇਹੀ ਮੰਨਿਆ ਜਾਵੇ ਕਿ ਮਾਮਲਾ ਅੱਗੇ ਹੋਰ ਲਟਕਦਾ ਸਾਹਮਣੇ ਆਏਗਾ, ਕਿਉਂਕਿ ਜੇ ਲੀਗਲ ਤੌਰ ਤੇ ਦੇਖਿਆ ਜਾਵੇ।
ਦੇਖੋ, ਇਹ ਕੋਰਟ ਦੇ ਉੱਤੇ ਆ ਵੀ ਕਿਵੇਂ ਐਂਟਰਟੇਨ ਕਰਦੇ ਨੇ, ਕੀ ਕਰਦੇ ਨੇ, ਬਟ ਅਦਰਵਾਈਜ਼ ਜੇ ਤੁਸੀਂ ਦੇਖੋ ਤਾਂ ਆਲਰੇਡੀ ਜਿਹੜੇ ਛੇ ਜੁਲਾਈ ਤੱਕ ਦਾ ਰਿਮਾਂਡ ਹੈ, ਤਾਂ ਅੱਠ ਜੁਲਾਈ ਨੂੰ ਜਿਹੜੀ ਹੈ ਕਿ ਨਵਾਂ ਕੁਝ ਜਿਹੜੇ ਨਵੇਂ ਤੱਥ ਨੇ ਉਸ ਟਾਈਮ ਤੱਕ ਨਵੇਂ ਤੱਥ ਵੀ ਆ ਜਾਣਗੇ ਤੇ ਦੇਖਦੇ ਹਾਂ ਕਿ ਕੀ ਬਣਦਾ।
ਫਿਲਹਾਲ ਦੀ ਘੜੀ ਕਹੀਏ ਤਾਂ Bikram Majithia ਨੂੰ ਫਿਰ ਕੋਈ ਰਾਹਤ ਤਾਂ ਮਿਲਦੀ ਹੋਈ ਨਜ਼ਰ ਕਿਸੇ ਤਰੀਕੇ ਦੀ ਨਹੀਂ ਆ ਰਹੀ, ਕਿਉਂਕਿ ਲੱਗ ਰਿਹਾ ਸੀ ਕਿ ਸ਼ਾਇਦ ਚਾਰ ਦਿਨ ਦੇ ਰਿਮਾਂਡ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਆਮ ਤੌਰ ਤੇ ਹੁੰਦਾ ਕੀ ਕਿ ਜਦੋਂ ਕੋਈ ਵੀ ਅਪੀਲ ਪਾਈ ਜਾਂਦੀ ਹੈ, ਪੰਜਾਬ ਸਰਕਾਰ ਤੋਂ ਜਵਾਬ ਤਲਬ, ਵਿਜੀਲੈਂਸ ਤੋਂ ਜਵਾਬ ਤਲਬ, ਨਾ ਕਿਸੇ ਤੋਂ ਜਵਾਬ ਤਲਬ ਔਰ ਨਾ ਹੀ ਕੋਈ ਰਾਹਤ।
ਦੇਖੋ, ਉਹ ਤਾਂ ਤੁਸੀਂ ਹੁਣ ਖੁਦ ਆਪ ਦੇਖਿਆ ਕਿ ਹੁਣ ਤੱਕ ਪਹਿਲਾਂ ਪੁਲਿਸ ਕਸਟਡੀ, ਸਟੇਟ ਵਿਜੀਲੈਂਸ ਵੱਲੋਂ ਪੁਲਿਸ ਕਸਟਡੀ ਮੰਗੀ ਗਈ ਸੀ, ਕੋਰਟ ਵੱਲੋਂ ਪੁਲਿਸ ਕਸਟਡੀ ਪਹਿਲਾਂ ਦਿੱਤੀ ਗਈ, ਉਹ ਤੋਂ ਬਾਅਦ ਉਹਨੂੰ ਵਧਾਉਣ ਦੀ ਰਿਕੁਐਸਟ ਕੀਤੀ ਗਈ, ਉਹ ਮਿਲੀ। ਫਿਰ ਅੱਜ ਹਾਈ ਕੋਰਟ ਦੇ ਵਿੱਚ ਵੀ ਅੱਗੇ ਡੇਟ ਪੈ ਗਈ ਤੇ ਕੋਈ ਹਜੇ ਤੱਕ ਨੋਟਿਸ ਵੀ ਨਹੀਂ ਹੋਇਆ ਇਹਨਾਂ ਦੇ ਆਪਣੀ ਗਲਤੀਆਂ ਦੇ ਕਰਕੇ। ਤੇ ਹੁਣ ਜਿਹੜਾ ਇਸ਼ੂ ਹੈਗਾ ਕਿ ਅਗਲੀ ਤਰੀਕ ਜਿਹੜੀ ਹੈ ਹੁਣ ਅੱਠ ਜੁਲਾਈ ਹੈ ਤੇ ਹਜੇ ਤੱਕ Bikram Singh Majithia ਨੂੰ ਕਿਸੇ ਵੀ ਕੋਈ ਕੋਰਟ ਤੋਂ ਕੋਈ ਵੀ ਰਾਹਤ ਨਹੀਂ ਹੈਗੀ। ਤੇ ਦੇਖੋ, ਕਾਫੀ ਕੁਝ ਆਲਰੇਡੀ ਕੇਸ ਦੇ ਵਿੱਚ ਹੀ ਇੰਨਾ ਕੁਝ ਹੈਗਾ ਕਿ ਜਦੋਂ ਵੀ ਕੋਰਟ ਦੇ ਵਿੱਚ ਅਸੀਂ ਦੱਸਦੇ ਹਾਂ ਤਾਂ ਕੋਰਟ ਵੀ ਇਸ ਚੀਜ਼ ਦੇ ਉੱਤੇ ਉਸ ਨੂੰ ਸੀਰੀਅਸਲੀ ਲੈਂਦੀ ਹੈ ਤੇ ਉਹ ਸਾਰਾ ਕੁਝ ਦੇਖਣ ਤੋਂ ਬਾਅਦ ਹੀ ਕੋਰਟ ਕੁਝ ਆਰਡਰਸ ਪਾਸ ਕਰਦੀ ਹੈ।
ਖਾਸ ਗੱਲ ਇੱਕ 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 ਜੀ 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 ਜਿਸ ਤਰੀਕੇ ਦੇ ਨਾਲ ਅਸੀਂ ਵਿਜੀਲੈਂਸ ਦਾ ਪ੍ਰੈਸ ਨੋਟ ਵੀ ਪੜ੍ਹਿਆ, ਬਹੁਤ ਸਾਰੀਆਂ ਚੀਜ਼ਾਂ ਦੀ ਰਿਕਵਰੀ ਦਾ ਜ਼ਿਕਰ ਕੀਤਾ ਗਿਆ, ਤੀਹ ਦੇ ਕਰੀਬ ਮੋਬਾਈਲਾਂ ਦਾ ਜ਼ਿਕਰ ਹੋਇਆ, ਲੈਪਟਾਪ ਦਾ ਜ਼ਿਕਰ ਹੋਇਆ, ਕੁਝ ਨੋਟਬੁੱਕ ਦਾ ਜ਼ਿਕਰ ਹੋਇਆ, ਜਦੋਂ ਕਿ ਮਜੀਠੀਆ ਦੇ ਵਕੀਲ ਜਾਂ ਉਹਨਾਂ ਦੀ ਫੈਮਿਲੀ ਦਾਅਵਾ ਕਰਦੀ ਹੈ ਕਿ ਜਿਹੜੇ ਦਾਅਵੇ ਕੀਤੇ ਜਾ ਰਹੇ ਬਿਲਕੁਲ ਗਲਤ ਹੈ, ਕਹਿੰਦੇ ਇੰਨੀਆਂ ਚੀਜ਼ਾਂ ਦਾ ਕੁਝ ਰਿਕਵਰ ਕੀਤੀਆਂ ਨਹੀਂ ਗਈਆਂ।
ਦੇਖੋ, ਉਹਨਾਂ ਦੇ ਦਾਅਵੇ ਤਾਂ ਇਹ ਵੀ ਨੇ ਵੀ ਸਰਾਏ ਇੰਡਸਟਰੀ ਦੇ ਵਿੱਚ Bikram Singh Majithia ਦਾ ਕੁਝ ਲੈਣਾ ਦੇਣਾ ਨਹੀਂ। ਉਹਨਾਂ ਦਾ ਤਾਂ ਇਹ ਵੀ ਦਾਅਵਾ ਹੈ ਕਿ ਜਿਹੜੇ ਵੀ ਜੇ ਵੀ ਜਿਹੜੇ ਉਹਨਾਂ ਦੇ ਫਾਦਰ ਦੀ ਪ੍ਰਾਪਰਟੀ ਹੈ, ਠੀਕ ਹੈ, ਵੀ ਜੇ ਉਹਨਾਂ ਦੇ ਘਰ ਦੇ ਵਿੱਚ ਰਹਿੰਦੇ ਸੀ ਤਾਂ ਇੱਕ ਪਾਸੇ ਕਹਿੰਦੇ ਨੇ ਕਿ ਜਿਹੜੇ ਸਰਾਏ ਇੰਡਸਟਰੀ ਦੇ ਵਿੱਚ ਸਾਡਾ ਕੁਝ ਲੈਣਾ ਦੇਣਾ ਨਹੀਂ, ਵੀ ਫਾਦਰ ਤੇ ਸਨ ਅਲੱਗ ਹੁੰਦੇ ਨੇ। ਜਦੋਂ ਉਹਨਾਂ ਨੂੰ ਇਹ ਕਿਹਾ ਗਿਆ ਕਿ ਇਹ ਫਾਦਰ ਤੇ ਸਨ, ਵੀ ਜਿਹੜਾ ਸਨ ਜਿਹੜਾ ਫਾਦਰ ਦੇ ਘਰ ਦੇ ਵਿੱਚ ਰਹਿ ਰਿਹਾ ਸੀ ਗ੍ਰੀਨ ਐਵਨਿਊ 'ਚ, ਜਿੱਥੋਂ ਅਰੈਸਟ ਕੀਤਾ ਹੈ, ਵੀ ਸਰਾਏ ਇੰਡਸਟਰੀ ਦੇ ਕੋਲ ਰਿਹਾ ਉਹ ਪੰਜ ਸਾਲ ਘਰ, ਤਾਂ ਉੱਥੇ ਕਹਿੰਦੇ ਨੇ ਕਿ ਉਹ ਪਿਓ ਜਿਹੜਾ ਵੀ ਪੁੱਤ ਜਿਹੜਾ ਪਿਓ ਦੇ ਘਰ ਨਹੀਂ ਰਹਿ ਸਕਦਾ। ਇਹੋ ਜਿਹੀ ਅਵਰਮੈਂਟਸ ਉੱਥੇ ਖੁਦ ਦਿੰਦੇ ਨੇ। ਤਾਂ ਸਾਰਾ ਕੁਝ ਜਿਹੜਾ ਦੇਖੋ ਕੋਰਟ ਦੇ ਵਿੱਚ ਸਾਰਾ ਕੁਝ ਫੈਕਟਸ ਕਲੀਅਰ ਦੱਸੇ ਗਏ ਨੇ ਕੋਰਟ ਦੇ ਵਿੱਚ। ਡਾਕੂਮੈਂਟ ਜਿਹੜੇ ਡਾਕੂਮੈਂਟਸ ਹੁਣ ਤੱਕ ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਏ ਨੇ, ਇੰਟਰੋਗੇਸ਼ਨ ਦੇ ਵਿੱਚ ਸਾਹਮਣੇ ਆਏ ਨੇ, ਸਟੇਟਮੈਂਟ ਸਾਰੀਆਂ ਦਿਖਾਉਣ ਤੋਂ ਬਾਅਦ, ਕੇਸ ਡਾਇਰੀ ਸਾਰੀ ਚੈੱਕ ਕਰਨ ਤੋਂ ਬਾਅਦ ਹੀ ਕੋਰਟ ਨੇ ਆਰਡਰਸ ਪਾਸ ਕੀਤੇ ਨੇ। ਇਹ ਕੋਈ ਸਿੱਧੇ ਐਵੇਂ ਹੀ ਨਹੀਂ ਹੈਗੇ ਵੀ ਵਿਜੀਲੈਂਸ ਗਈ, ਉੱਥੇ ਆਰਡਰ ਮਿਲ ਗਏ। ਸਾਢੇ ਤਿੰਨ ਚਾਰ ਘੰਟੇ ਬਹਿਸ ਚੱਲੀ ਹੈ, ਦੂਸਰੀ ਵਾਰ ਵੀ, ਪਹਿਲੀ ਵਾਰ ਵੀ ਦੋ ਢਾਈ ਘੰਟੇ ਬਹਿਸ ਚੱਲੀ ਸੀ। ਸਾਰੇ ਤੱਥ ਜਿਹੜੇ ਇਹ ਬਾਹਰ ਆ ਕੇ ਦੱਸਦੇ ਨੇ, ਸਾਰੇ ਉਹਨਾਂ ਨੇ ਕੋਰਟ 'ਚ ਵੀ ਦੱਸੇ। ਤਾਂ ਕੋਰਟ ਦੇ ਜਿਹੜੇ ਆਰਡਰ ਦੀ ਮੈਂ ਇਹਨਾਂ ਨੂੰ ਰਿਕੁਐਸਟ ਕਰਨੀ ਚਾਹੂੰਗਾ, ਜੋ ਕੋਰਟ ਨੇ ਆਰਡਰ ਕੀਤਾ ਉਹਨਾਂ ਦੇ ਆਰਡਰਾਂ ਦੀ ਦਾ ਸਨਮਾਨ ਕਰਨ। ਜੋ ਕੋਰਟ ਦੇ ਉਹਨਾਂ ਦੀ ਕੀ ਕਹਿੰਦੇ ਆ, ਆਪਾਂ ਕੋਰਟ ਦੇ ਤੋਂ ਬਾਹਰ ਨਹੀਂ ਜਾ ਸਕਦੇ, ਜੁਡੀਸ਼ਰੀ ਦਾ ਸਨਮਾਨ ਕਰੀਏ ਤੇ ਇਹੋ ਜਿਹੀ ਸਟੇਟਮੈਂਟਸ ਆ ਕੇ ਬਾਹਰ ਨਾ ਦੇਣ।
ਖਾਸ ਤਰੀਕੇ ਦੇ ਨਾਲ ਰਾਜਨੀਤੀ ਚਲੋ ਇੱਕ ਵੱਖਰੀ ਚੀਜ਼ ਹੈ, ਪਰ ਫੇਰੀ ਜੀ ਕੋਰਟ ਦੇ ਵਿੱਚ ਤਾਂ ਸਬੂਤਾਂ ਨੇ ਟਿਕਣਾ, ਗੱਲਾਂ ਨੇ ਨਹੀਂ, ਉੱਥੇ ਇੱਕ ਤੱਥ ਰੱਖਣੇ ਪੈਣਗੇ। ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਵੀ ਪ੍ਰੈਸ ਕਾਨਫਰੰਸ ਤੁਸੀਂ ਸੁਣ ਲਈ ਹੋਏਗੀ, ਕਹਿੰਦੇ ਜੀ ਇਹ ਤਾਂ ਪੈਸਾ ਪਹਿਲਾਂ ਦਾ ਸੀਗਾ, ਆਰ ਬੀ ਆਈ ਦੇ ਜ਼ਰੀਏ ਆਉਂਦਾ, ਵਿਦੇਸ਼ਾਂ ਤੋਂ ਜਦੋਂ ਆਉਂਦਾ, ਕੇਂਦਰ ਸਰਕਾਰ ਮੋਨੀਟਰ ਕਰਦੀ ਹੈ, ਇਨਕਮ ਟੈਕਸ ਡਿਪਾਰਟਮੈਂਟ ਹੈ, ਕਹਿੰਦੇ ਕੁਝ ਵੀ ਗਲਤ ਨਹੀਂ ਹੈਗਾ, ਰਾਜਨੀਤੀ ਬਦਲਾਖੋਰੀ, ਇਹੀ ਬੇਸ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰੱਖਿਆ ਹੈਗਾ।
ਦੇਖੋ, ਇਹੀ ਸਭ ਕੁਝ ਇਹਨਾਂ ਨੇ ਪੁਆਇੰਟ ਉੱਥੇ ਵੀ ਰੱਖੇ ਸੀਗੇ। ਇਹ ਕਹਿੰਦੇ ਵੀ ਸਾਡਾ ਕੁਝ ਇਹਨਾਂ ਕੰਪਨੀਜ਼ ਨਾਲ ਕੁਝ ਲੈਣਾ ਦੇਣਾ ਨਹੀਂ ਹੈਗਾ, ਤਾਂ ਤੁਸੀਂ ਕੰਪਨੀ ਦੇ ਘਰਾਂ ਦੇ ਵਿੱਚ ਕਿਉਂ ਰਹਿ ਰਹੇ ਸੀ? ਕੰਪਨੀ ਤੋਂ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਸੀ, ਠੀਕ ਹੈ। ਤੇ ਮੋਰ ਓਵਰ ਤੁਸੀਂ ਇਹ ਬਾਰ-ਬਾਰ ਕਹਿੰਦੇ ਨੇ ਕੰਪਨੀ ਤੋਂ ਰਿਜ਼ਾਈਨ ਕਰਤਾ, ਕੰਪਨੀ ਤੋਂ ਰਿਜ਼ਾਈਨ ਐਜ਼ ਏ ਡਾਇਰੈਕਟਰ ਕੀਤਾ, ਤੁਸੀਂ ਕੰਪਨੀ ਤੋਂ ਕਿੱਥੇ ਨਿਕਲ ਗਏ? ਤੁਸੀਂ ਅੱਜ ਵੀ ਉਸ ਕੰਪਨੀ ਦੇ ਵਿੱਚ ਸਾਢੇ ਗਿਆਰਾਂ ਪਰਸੈਂਟ ਦੇ ਉੱਤੇ ਸ਼ੇਅਰ ਹੋਲਡਰ ਹੋ। ਤੁਹਾਡਾ ਜਿਹੜਾ ਐਚ ਯੂ ਐਫ ਫਾਦਰ ਦਾ, ਉਹਦੇ ਵਿੱਚ ਪੰਤਾਲੀ ਪਰਸੈਂਟ ਦਾ ਸ਼ੇਅਰ ਕੰਪਨੀ ਦੇ ਵਿੱਚ ਐਚ ਯੂ ਐਫ ਦਾ, ਜਿਹਦੇ ਤੁਸੀਂ ਖੁਦ ਕੋ ਪਾਰਟਨਰ ਹੋ, ਪਾਰਟ ਹੋ ਉਸ ਤੇ ਪੰਜਾਹ ਪਰਸੈਂਟ ਤੋਂ ਉੱਤੇ ਸ਼ੇਅਰ ਤੁਹਾਡੇ, ਜਿਹਦੇ ਵਿੱਚ ਤੁਸੀਂ ਖੁਦ ਪਰਸਨਲੀ ਪਾਰਟ ਹੋ, ਉਹਦੇ ਵਿੱਚ ਤੁਸੀਂ ਖੁਦ ਸ਼ੇਅਰ ਹੋਲਡਰ, ਕੰਪਨੀ ਦੇ ਸ਼ੇਅਰ ਹੋਲਡਰ ਹੋ, ਤੇ ਹਜੇ ਕਹਿੰਦੇ ਸਾਡਾ ਕੁਝ ਕਿਸੇ ਕੰਪਨੀ ਨਾਲ ਲੈਣਾ ਦੇਣਾ ਨਹੀਂ। ਫੋਰਨ ਟ੍ਰਾਂਜੈਕਸ਼ਨ ਦੇ ਉੱਤੇ ਕਿਉਂ ਇਹੋ ਜਿਹਾ ਹੁੰਦਾ? ਕਹਿੰਦੇ ਬਹੁਤ ਵੱਡੀ ਕੰਪਨੀ ਹੈ, ਬਾਰ-ਬਾਰ ਵਾਰੀ ਕਰ ਰਿਹਾ, ਤਾਂ ਇਹੋ ਜਿਹਾ ਕਿਉਂ ਹੋ ਰਿਹਾ? ਜਦੋਂ ਉਹ ਕੰਪਨੀ ਕਹਿੰਦੇ ਜੀ ਆਪਣਾ ਬਿਜ਼ਨਸ ਛੱਡ ਕੇ ਬਾਹਰ ਜਾ ਰਹੀ ਸੀ, ਤਾਂ ਉਹ ਕੰਪਨੀ ਕਿਉਂ ਇਹਨਾਂ ਦੇ ਫਾਦਰ ਨੂੰ ਹੀ ਵੇਚ ਕੇ ਚਲੀ ਗਈ ਹੈ ਸ਼ੇਅਰ, ਕਿਸੇ ਹੋਰ ਨੂੰ ਨਹੀਂ ਵੇਚੇ, ਕੋਈ ਥਰਡ ਪਰਸਨ ਨੂੰ ਨਹੀਂ ਵੇਚੇ, ਜੇ ਉਹਨਾਂ ਨੇ ਲਾਸ ਦੇ ਵਿੱਚ ਹੀ ਜਾਣਾ ਸੀ? ਤਾਂ ਇਹ ਬੜੀ ਬੇਬੁਨਿਆਦੀ ਚੀਜ਼ਾਂ ਨੇ। ਕੋਰਟ ਦੇ ਵਿੱਚ ਸਾਰਾ ਡਾਕੂਮੈਂਟਸ ਦੇ ਬੇਸ ਦੇ ਉੱਤੇ ਸਾਰਾ ਕੁਝ ਦੱਸਿਆ ਜਾ ਰਿਹਾ, ਸਾਰੀ ਜਿਹੜੀ ਫੈਕਚੁਅਲ ਪੋਜੀਸ਼ਨ ਹੈ ਜੋ ਇੰਟਰੋਗੇਸ਼ਨ ਚ ਆਇਆ। ਹਜੇ ਤਾਂ ਅੱਗੇ ਬਹੁਤ ਉਮੀਦ ਹੈ, ਜਿਹੜੇ ਅੱਗੇ ਹੁਣ ਚਾਰ ਦਿਨ ਦੇ ਵਿੱਚ ਹੋਰ ਬਹੁਤ ਕੁਝ ਆਉਣ ਦੀ ਉਮੀਦ ਹੈ, ਬਹੁਤ ਕੁਝ ਹੱਥ ਲੱਗਿਆ ਹੋਇਆ।
ਸਿੱਧੇ ਤੌਰ ਤੇ ਕਿ ਦੇਸੀ ਭਾਸ਼ਾ 'ਚ ਸਮਝੀਏ ਤਾਂ ਕਹਿੰਦੇ ਕੰਪਨੀਆਂ ਦੀਆਂ ਪ੍ਰਧਾਨਗੀਆਂ ਛੱਡਤੀਆਂ, ਪਰ ਸ਼ੇਅਰ ਪੰਜਾਹ ਪੰਜਾਹ ਪਰਸੈਂਟ ਤੱਕ ਹਿੱਸੇਦਾਰੀਆਂ ਨੇ।
ਪੂਰੇ ਪੂਰੇ ਜੀ, ਹਰ ਕੰਪਨੀ ਦੇ ਵਿੱਚ ਸਾਰੇ, ਕਿਸੇ ਦੇ ਵਿੱਚ ਫਾਦਰ ਉਹ ਡਾਇਰੈਕਟਰ ਹੈ, ਕਿਸੇ 'ਚ ਮਦਰ ਡਾਇਰੈਕਟਰ ਹੈ, ਕਿਸੇ ਬ੍ਰਦਰ ਡਾਇਰੈਕਟਰ ਹੈ, ਕਿਸੇ 'ਚ ਵਾਈਫ ਡਾਇਰੈਕਟਰ ਹੈ, ਕਿ ਘਰ ਦੀ ਸਾਰੀ ਕੰਪਨੀਆਂ ਨੇ ਤੇ ਸਾਰਾ ਜਿਹੜਾ ਹੇਰ ਫੇਰ ਹੈ ਇਹਨਾਂ ਕੰਪਨੀਆਂ ਦੇ ਵਿੱਚ ਹੀ।
ਜੀ ਹੋਰ ਦੱਸੋ ਫੈਰੀ, ਜਿਸ ਤਰੀਕੇ ਦੇ ਨਾਲ Bikram Majithia ਨੂੰ ਹੁਣ ਇਸ ਮਾਮਲੇ ਦੇ ਵਿੱਚ ਅਰੈਸਟ ਕੀਤਾ ਗਿਆ ਹੈ, ਕੀ ਇਸ ਦਾ ਦਾਇਰਾ ਪਰਿਵਾਰ ਤੱਕ ਵੀ ਜਾ ਸਕਦਾ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਮਦਰ, ਫਾਦਰ ਜਾਂ ਉਹਨਾਂ ਦੀ ਵਾਈਫ ਜਿਸ ਤਰੀਕੇ ਨਾਲ ਇਹ ਸ਼ੇਅਰ ਹੋਲਡਰ ਹੈ, ਕਿਉਂਕਿ ਕਾਨੂੰਨ ਦੇ ਹਿਸਾਬ ਨਾਲ ਤਾਂ ਸਾਰੇ ਚੀਜ਼ਾਂ ਨੂੰ ਫਿਰ ਅਡਾਪਟ ਕਰਨੀ ਪਏਗਾ।
ਉਹ ਬਿਲਕੁਲ ਸਾਰਾ ਕੁਝ ਅੱਗੇ ਤੱਕ ਜਾਏਗਾ। ਇਹਦੇ ਵਿੱਚ ਅਜੇ ਅੱਗੇ ਬਹੁਤ ਕੁਝ ਅੱਗੇ ਆਉਣਾ ਇਹਦੇ ਇਸ ਕੇਸ ਦੇ ਵਿੱਚ, ਕਿਉਂਕਿ ਜੋ ਕੁਝ ਹੱਥ ਲੱਗਿਆ ਵਿਜੀਲੈਂਸ ਦੇ ਇਸ ਟਾਈਮ ਤੱਕ, ਤਾਂ ਇਹਦੇ ਵਿੱਚ ਬਹੁਤ ਕੁਝ ਅੱਗੇ ਨਿਕਲ ਕੇ ਆਉਣਾ ਹਜੇ।
ਇੱਕ ਸਿੱਧਾ ਸਵਾਲ ਕਰਾਂ ਕਿ ਇਕੱਲਾ Bikram Majithia ਨਹੀਂ, ਉਹਨਾਂ ਦੀ ਵਾਈਫ ਔਰ ਉਹਨਾਂ ਦੇ ਫਾਦਰ ਮਦਰ ਉਹ ਵੀ ਤੁਹਾਨੂੰ ਬਰਾਬਰ ਦੇ ਜ਼ਿੰਮੇਵਾਰ ਲੱਗਦੇ ਔਰ ਉਹਨਾਂ ਦੀ ਅਰੈਸਟ ਹੋ ਸਕਦੀ ਹੈ?
ਤੁਸੀਂ ਅੱਗੇ ਦੇਖ ਦੇਖੋ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਅੱਗੇ ਜੋ ਵੀ ਹੋਏਗਾ ਤੁਹਾਨੂੰ ਅਪਡੇਟ ਉਹਦੇ ਅਕੋਰਡਿੰਗਲੀ ਦੱਸਾਂਗੇ।
ਠੀਕ, ਬਹੁਤ ਬਹੁਤ ਧੰਨਵਾਦ। ਗੱਲਬਾਤ ਕਰ ਰਹੇ ਸੀ ਫੈਰੀ ਸੋਫਤ, ਜੋ ਇਸ ਮਾਮਲੇ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਵਕੀਲ ਦੇ ਤੌਰ ਤੇ ਦੇਖ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਬੇਨਾਮੀਆਂ ਪ੍ਰਾਪਰਟੀਆਂ ਦਾ ਜ਼ਿਕਰ ਹੋਵੇ, ਚਾਹੇ ਵੱਖ-ਵੱਖ ਜਿਹੜੀ ਕੰਪਨੀਆਂ ਦਾ ਜ਼ਿਕਰ ਹੋਵੇ, ਉਹਨਾਂ ਦੀ ਡਾਇਰੈਕਟਰਸ਼ਿਪ ਛੱਡ ਦਿੱਤੀ ਜਾਂਦੀ ਹੈ, ਪਰ ਪੰਤਾਲੀ ਪਰਸੈਂਟ ਕਿਸੇ ਦੇ ਵਿੱਚ, ਤੀਹ ਪਰਸੈਂਟ ਤੋਂ ਜ਼ਿਆਦਾ ਕਿਸੇ ਦੇ ਵਿੱਚ, ਪੰਜਾਹ ਪਰਸੈਂਟ ਤੋਂ ਜ਼ਿਆਦਾ ਦੇ ਜਿਹੜੇ ਸ਼ੇਅਰ ਹੋਲਡਰ ਹੈ ਉਹ ਉਸੇ ਤਰੀਕੇ ਦੇ ਨਾਲ। ਔਰ ਸਰਾਏ ਕੰਪਨੀ ਦਾ ਜਿਹੜਾ ਜ਼ਿਕਰ ਹੁੰਦਾ, ਉਹ ਕੰਪਨੀ ਦਾ ਘਰ ਹੈਗਾ, ਉਸੇ ਘਰ ਦੇ ਵਿੱਚ ਵਿਕਰਮ ਰਹਿ ਰਹੇ ਸੀਗੇ, ਪਰ ਇਸ ਦੇ ਬਾਵਜੂਦ ਕਿਹਾ ਜਾ ਰਿਹਾ ਹੈਗਾ ਕਿ ਮੇਰਾ ਕੰਪਨੀ ਦੇ ਨਾਲ ਕੋਈ ਨਾਤਾ ਨਹੀਂ, ਔਰ ਦੂਸਰੇ ਪਾਸੇ ਕਿਹਾ ਜਾ ਰਿਹਾ ਕਿ ਇੱਕ ਬੇਟਾ ਆਪਣੇ ਬਾਪ ਦੇ ਘਰ ਦੇ ਵਿੱਚ ਨਾ ਰਹੇਗਾ ਤਾਂ ਹੋਰ ਕਿੱਥੇ ਰਹੇਗਾ। ਇਹ ਤਮਾਮ ਉਹ ਚੀਜ਼ਾਂ ਸੀਗੀਆਂ ਜਿਹੜੀਆਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਰੱਖੀਆਂ ਗਈਆਂ, ਇਸ ਤੋਂ ਪਹਿਲਾਂ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਵੀ ਰੱਖੀਆਂ ਗਈਆਂ।
ਪਰ ਰੋਹਿਤ, ਜਿਸ ਤਰੀਕੇ ਦੇ ਨਾਲ ਜਿਹੜਾ ਇਹ ਖਾਸ ਤੌਰ ਤੇ ਵਕੀਲਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਆ, ਉਸ ਤੋਂ ਇੰਜ ਜਾਪ ਰਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਨੇ ਮੁਸ਼ਕਲਾਂ ਜ਼ਰੂਰ ਵੱਧ ਸਕਦੀਆਂ ਨੇ। ਭਾਵੇਂ ਕਿ ਮਾਣਯੋਗ ਅਦਾਲਤ ਨੇ ਨਿਰਦੇਸ਼ ਸੁਣਾਉਣੇ ਨੇ, ਹੁਕਮ ਸੁਣਾਉਣੇ ਨੇ, ਲੇਕਿਨ ਫਿਲਹਾਲ ਦੀ ਘੜੀ ਜੇਕਰ ਇੱਕ ਧਿਰ ਦੀ ਆਪਾਂ ਗੱਲਬਾਤ ਕਰੀਏ, ਉਹ ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਜਿਹੜਾ ਰੱਖ ਰਹੇ ਨੇ ਕਿ ਕਾਫੀ ਲੰਮਾ ਸਮਾਂ ਜਿਹੜਾ ਇਹ ਸਾਰਾ ਸਿਸਟਮ, ਇਹ ਤਾਣਾ ਬਾਣਾ ਜਿਹੜਾ ਹੈ ਉਹ ਚੱਲ ਸਕਦਾ ਹੈ। ਹਾਲਾਂਕਿ ਦੂਸਰੇ ਪੱਖ ਦੇ ਜੇਕਰ ਆਪਾਂ ਅਕਾਲੀ ਦਲ ਦੀ ਗੱਲਬਾਤ ਕਰ ਲਈਏ ਤਾਂ ਉਹ ਹਮਲਾਵਰ ਨਜ਼ਰ ਆ ਰਹੇ ਨੇ, ਲੇਕਿਨ ਹੁਣ ਦੇਖਣਾ ਹੋਏਗਾ ਕਿ ਜਾਂਚ ਦੇ ਦਾਇਰੇ ਦੇ ਵਿੱਚ ਆਖਿਰ ਆਉਣ ਵਾਲੇ ਸਮੇਂ ਵਿੱਚ ਹੁਣ ਕਿਹੜਾ ਕਿਹੜਾ ਆਉਂਦਾ ਹੈ।
ਦੇਖੋ, ਬਿਲਕੁਲ ਜਿਸ ਤਰੀਕੇ ਦੇ ਨਾਲ ਜਾਂਚ ਦਾ ਦਾਇਰਾ ਵੱਧਦਾ ਹੋਇਆ ਵੀ ਨਜ਼ਰ ਆਏਗਾ, ਇਸ ਜਾਂਚ ਦਾ ਦਾਇਰਾ ਜਦੋਂ ਵਧੇਗਾ ਤਾਂ ਹੋਰ ਬਹੁਤ ਸਾਰੇ ਲੋਕਾਂ ਦੀ ਇਨਵੋਲਵਮੈਂਟ, ਪਰਿਵਾਰਕ ਮੈਂਬਰਾਂ ਦੀ ਇਨਵੋਲਵਮੈਂਟ ਇਸ ਚੀਜ਼ ਦੇ ਵਿੱਚ ਸਾਫ਼ ਦਿਖਾਈ ਦੇ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਫੈਰੀ ਸੋਫਤ ਜਿਹੜੇ ਵਕੀਲ ਨੇ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ Bikram Majithia ਦੇ ਪਿਤਾ ਦੇ ਨਾਮ ਦੇ ਉੱਪਰ, ਉਹਨਾਂ ਦੀ ਧਰਮ ਪਤਨੀ ਦੇ ਨਾਮ ਦੇ ਉੱਪਰ ਜਿਹੜੀਆਂ ਕੁਝ ਪ੍ਰਾਪਰਟੀਆਂ ਸੀਗੀਆਂ ਉਹ ਸ਼ੋਅ ਕੀਤੀਆਂ ਗਈਆਂ ਨੇ, ਤਾਂ ਇੱਕ ਤਰੀਕੇ ਦੇ ਨਾਲ ਪੈਸੇ ਦਾ ਹੇਰਫੇਰ ਫੈਮਿਲੀ ਦੇ ਅੰਦਰ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੀਤਾ ਗਿਆ। ਔਰ ਜਿੱਦਾਂ ਹੀ ਜਿੱਦਾਂ ਜਾਂਚ ਦਾ ਹੋਰ ਦਾਇਰਾ ਵਧਾਇਆ ਜਾਏਗਾ, ਜਾਂਚ ਦਾ ਘੇਰਾ ਹੋਰ ਵਿਸ਼ਾਲ ਕੀਤਾ ਜਾਏਗਾ, ਤਾਂ ਉਸ ਦੇ ਵਿੱਚ ਹੋਰ ਬਹੁਤ ਸਾਰੇ ਨਾਮ ਨੇ ਜਿਹੜੇ ਉਹ ਆਉਂਦੇ ਹੋਏ ਦਿਖਾਈ ਦੇਣਗੇ। ਉਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੀ ਹੋ ਸਕਦੇ ਆ ਔਰ ਵਿਜੀਲੈਂਸ ਦੇ ਵੱਲੋਂ ਦੇਖਿਆ ਜਾਣਾ ਕਿ ਕਿਸ ਤਰੀਕੇ ਦੇ ਨਾਲ ਨਵੀਆਂ ਗ੍ਰਿਫਤਾਰੀਆਂ ਜਿਹੜੀਆਂ ਉਹ ਕੀਤੀਆਂ ਜਾਣ। ਪਰ ਅੱਜ ਫਿਲਹਾਲ ਦੀ ਘੜੀ ਜਿਹੜੀ ਸੁਣਵਾਈ ਸੀਗੀ ਉਹ ਤੁਹਾਨੂੰ ਜਿਸ ਤਰੀਕੇ ਦੇ ਨਾਲ ਦੱਸਿਆ ਕਿ ਜਿਹੜੀ ਐਪਲੀਕੇਸ਼ਨ ਲਗਾਈ ਗਈ ਸੀ ਉਸ ਦੇ ਵਿੱਚ ਕੁਝ ਚੇਂਜਸ ਕੀਤੀਆਂ ਗਈਆਂ ਔਰ ਇਸ ਚੀਜ਼ ਨੂੰ ਲੈ ਕੇ ਹਾਈ ਕੋਰਟ ਨੇ ਇਤਰਾਜ਼ ਜ਼ਾਹਰ ਕੀਤਾ ਤਾਂ ਉਹਨਾਂ ਦੇ ਵਕੀਲਾਂ ਵੱਲੋਂ ਮਾਫੀ ਵੀ ਮੰਗੀ ਗਈ, ਕਿਉਂਕਿ ਬਿਨਾਂ ਕਿਸੇ ਪਰਮਿਸ਼ਨ ਤੋਂ ਜਿਹੜੀਆਂ ਇਹ ਬਦਲਾਅ ਸੀਗਾ ਉਹ ਕੀਤਾ ਗਿਆ। ਔਰ ਉਸ ਤੋਂ ਬਾਅਦ ਅੱਜ ਜਿਹੜੀ ਇਹ ਸੁਣਵਾਈ ਹੈ ਟਾਲ ਦਿੱਤੀ ਗਈ ਹੈ। ਮੰਗਲਵਾਰ ਨੂੰ ਯਾਨੀ ਕਿ ਅੱਠ ਜੁਲਾਈ ਨੂੰ ਇਸ ਮਾਮਲੇ ਦੇ ਵਿੱਚ ਫਿਰ ਤੋਂ ਸੁਣਵਾਈ ਹੈ ਜਿਹੜੀ ਉਹ ਹੋਣ ਜਾ ਰਹੀ ਹੈ। ਪਰ ਖਾਸ ਤੱਤ ਇਹਦੇ ਵਿੱਚ ਕੀ ਹੈ ਕਿ Bikram Majithia ਦਾ ਮੋਹਾਲੀ ਕੋਰਟ ਵੱਲੋਂ ਛੇ ਤਰੀਕ ਤੱਕ ਦਾ ਰਿਮਾਂਡ ਦਿੱਤਾ ਗਿਆ। ਛੇ ਤਰੀਕ ਤੋਂ ਬਾਅਦ ਦੇਖਣਾ ਹੋਏਗਾ ਕਿ ਕੀ Bikram Majithia ਨੂੰ ਇੱਕ ਵਾਰ ਫਿਰ ਤੋਂ ਜਿਹੜਾ ਪੁਲਿਸ ਰਿਮਾਂਡ ਦੇ ਉੱਪਰ ਭੇਜ ਦਿੱਤਾ ਜਾਂਦਾ ਹੈਗਾ ਜਾਂ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ। ਇਹ ਖਾਸ ਚੀਜ਼ ਹੈ। ਔਰ ਜਦੋਂ ਛੇ ਤਰੀਕ ਦਾ ਕੋਈ ਆਰਡਰ ਆਏਗਾ ਤਾਂ ਉਹ ਇੱਕ ਫਰੈਸ਼ ਆਰਡਰ ਹੋਏਗਾ ਔਰ ਅੱਠ ਤਰੀਕ ਨੂੰ ਜਦੋਂ ਗੱਲਬਾਤ ਕਰਨੀ ਹੋਏਗੀ ਤਾਂ ਉਹ ਇਸੇ ਟਰੈਕ ਤੇ ਹੋਏਗੀ। ਤਾਂ ਕੀ ਅੱਠ ਤਰੀਕ ਤੋਂ ਪਹਿਲਾਂ ਪਹਿਲਾਂ ਅਕਾਲੀ ਦਲ ਦੇ ਵਕੀਲਾਂ ਦੇ ਵੱਲੋਂ ਜਿਹੜਾ ਫਰੈਸ਼ ਆਰਡਰ ਛੇ ਤਰੀਕ ਨੂੰ ਜਾਰੀ ਕੀਤਾ ਜਾਂਦਾ ਹੈਗਾ ਉਸ ਨੂੰ ਲੈ ਕੇ ਉਹ ਕੋਰਟ ਦੇ ਵਿੱਚ ਪਹੁੰਚਦੇ ਨੇ ਜਾਂ ਪੁਰਾਣੀ ਸੁਣਵਾਈ ਦੇ ਆਧਾਰ ਤੇ ਸੁਣਵਾਈ ਹੋਏਗੀ, ਤਾਂ ਹਾਲਾਤ ਉਸ ਸਮੇਂ ਕੀ ਹੋਣਗੇ, ਇਹ ਚੀਜ਼ਾਂ ਕਾਫੀ ਮਾਇਨੇ ਰੱਖਦੀਆਂ ਨੇ, ਕਿਉਂਕਿ ਛੇ ਤਰੀਕ ਦੀ ਸੁਣਵਾਈ ਤੋਂ ਬਾਅਦ ਹੀ ਕਿਤੇ ਨਾ ਕਿਤੇ ਅੱਠ ਤਰੀਕ ਦੀ ਸੁਣਵਾਈ ਦਾ ਜਿਹੜਾ ਬੇਸ ਹੈਗਾ ਉਹ ਟਿਕਿਆ ਹੋਇਆ ਹੋਏਗਾ ਔਰ ਉਸੇ ਆਧਾਰ ਦੇ ਉੱਪਰ ਜਿਹੜੀ ਅਗਲੀ ਸੁਣਵਾਈ ਹੈ ਉਹ ਗੁਰਪ੍ਰੀਤ ਹੋ ਸਕੇਗੀ। ਜੀ।
ਬਿਲਕੁਲ ਬਿਲਕੁਲ ਰੋਹਿਤ, ਸੋ ਨਜ਼ਰਾਂ ਬਣੀਆਂ ਹੋਈਆਂ ਨੇ ਕਿ ਆਖਿਰ ਆਉਣ ਵਾਲੇ ਸਮੇਂ ਵਿੱਚ ਸੁਣਵਾਈ ਦੇ ਦੌਰਾਨ ਕੀ ਕੁਝ ਨਵੇਂ ਨਿਰਦੇਸ਼ ਜਾਰੀ ਹੋਣਗੇ। ਫਿਲਹਾਲ ਦੀ ਘੜੀ।